ਦਾਨੀ ਸੱਜਣਾ ਵੱਲੋਂ ਸਤੀ ਮਾਤਾ ਮੰਦਿਰ ਲਈ ਜਨਰੇਟਰ ਦਾਨ ਕੀਤਾ ਗਿਆ ਹੈ। ਸ਼ਹਿਰ ਦੀ ਧਾਰਮਿਕ ਸੰਸਥਾ ਸਵਰਗ ਆਸ਼ਰਮ ਸਤੀ ਮੰਦਿਰ ਕਮੇਟੀ ਵੱਲੋਂ ਚਲਾਈ ਜਾ ਰਹੀ ਸਤੀ ਮਾਤਾ ਧਰਮਸ਼ਾਲਾ ਲਈ ਇੱਕ ਹਾਈ ਪਾਵਰ ਜਨਰੇਟਰ ਸੈੱਟ ਦੀ ਜ਼ਰੂਰਤ ਸੀ। ਇਸ ਜ਼ਰੂਰਤ ਨੂੰ ਵੇਖਦੇ ਹੋਏ ਜਨਰੇਟਰ ਸੈੱਟ ਖਰੀਦਣ ਲਈ ਸ਼ਹਿਰ ਦੇ ਦਾਨੀ ਸੱਜਣ ਸਵਰਗੀ ਰੌਣਕੀ ਰਾਮ ਦੋਦੜਾ ਵਾਲਿਆਂ ਦੇ ਪਰਿਵਾਰ ਵੱਲੋਂ 1 ਲੱਖ 2,01,000 ਰੁਪਏ, ਸਵਰਗੀ ਮੋਹਨ ਲਾਲ ਧਨੇਠਾ ਵਾਲਿਆਂ ਦੇ ਪਰਿਵਾਰ ਵੱਲੋਂ 1,01,000 ਰੁਪਏ ਤੇ ਮਦਨ ਲਾਲ ਸਿੰਗਲਾ ਐਮਡੀ ਜੋਤੀ ਕੋਟਸਪਿਨ ਵੱਲੋਂ 1,01,000 ਰੁਪਏ ਦਾਨ ਦੇ ਰੂਪ ਵਿੱਚ ਦਿੱਤੇ ਗਏ ਹਨ। ਸੰਸਥਾ ਵੱਲੋਂ ਖਰੀਦੇ ਗਏ ਜਨਰੇਟਰ ਸੈੱਟ ਦਾ ਉਦਘਾਟਨ ਦਾਨੀ ਸੱਜਣਾ ਵੱਲੋਂ ਸਵਿੱਚ ਦਬਾ ਕੇ ਕੀਤਾ ਗਿਆ। ਇਸ ਮੌਕੇ ਤੇ ਲੱਡੂ ਵੰਡ ਕੇ ਸਭ ਦਾ ਮੂੰਹ ਮਿੱਠਾ ਕਰਵਾਇਆ ਗਿਆ। ਸੰਸਥਾ ਦੇ ਸਰਪ੍ਰਸਤ ਕਪੂਰ ਚੰਦ ਬਾਂਸਲ, ਪ੍ਰਧਾਨ ਪਵਨ ਸ਼ਾਸਤਰੀ ਨੇ ਦਾਨੀ ਸੱਜਣਾ ਦਾ ਧੰਨਵਾਦ ਕਰਦੇ ਉਹਨਾਂ ਨੂੰ ਸਨਮਾਨਿਤ ਕੀਤਾ। ਉਹਨਾਂ ਕਿਹਾ ਕਿ ਸ਼ਹਿਰ ਵਾਸੀ ਤੇਲ ਪਾ ਕੇ ਜਨਰੇਟਰ ਬਿਨਾਂ ਕਿਰਾਏ ਤੋਂ ਵਰਤ ਸਕਦੇ ਹਨ। ਇਸ ਮੌਕੇ ਪੰਡਿਤ ਰਾਜੇਸ਼ ਉਨਿਆਲ, ਹੰਸਰਾਜ ਮਿੱਤਲ ਦੋਦੜੇ ਵਾਲੇ, ਵਿਜੇ ਕੁਮਾਰ ਗੋਇਲ, ਸੰਜੇ ਗੋਇਲ, ਭੀਮ ਬਾਂਸਲ, ਤਰਸੇਮ ਚੰਦ, ਰੁਲਦੂ ਰਾਮ, ਰਜਿੰਦਰ ਕੁਮਾਰ, ਮਦਨ ਲਾਲ ਆਦਿ ਵੀ ਮੌਜੂਦ ਸਨ। ਸਮਾਣਾ ਤੋਂ
ਆਓ ਲਾਓ। ਪ੍ਰਧਾਨ ਜੀ, ਆ ਜਾਓ ਨਾਲ।
ਸਤੀ ਮਾਤਾ ਧਰਮਸ਼ਾਲਾ ਤੇ ਮੰਦਿਰ ਦੇ ਵਿੱਚ, ਸਾਰੇ ਕੰਪਲੈਕਸ ਦੇ ਵਿੱਚ ਸਵਰਗਵਾਸੀ ਰੌਣਕ ਰਾਮ ਜੀ ਦੋਦੜੇ ਵਾਲਿਆਂ ਦੀ ਯਾਦ 'ਚ, ਮੋਹਨ ਲਾਲ ਜੀ ਧਨੇਠੇ ਵਾਲਿਆਂ ਦੀ ਯਾਦ 'ਚ, ਉਹਨਾਂ ਦੇ ਪੁੱਤਰ ਵਿਜੇ ਜੀ ਨੇ, ਰਿਸ਼ੀ ਜੀ ਨੇ, ਹੰਸਰਾਜ ਦੋਦੜੇ ਵਾਲੇ ਨੇ, ਮਦਨ ਸਿੰਗਲਾ ਜੀ ਜੋਤੀ ਕੋਟਸਪਿਨ ਵਾਲਿਆਂ ਨੇ ਆਪਣੇ ਵੱਲੋਂ ਇਹ ਜਿਹੜਾ ਜਨਰੇਟਰ ਹੈ ਤਿੰਨੇ ਜਣਿਆਂ ਨੇ ਦਿੱਤਾ ਗਿਆ, ਜਿਹੜਾ ਕਿ ਟੋਟਲ ਪ੍ਰੋਜੈਕਟ 7 ਲੱਖ ਰੁਪਈਆਂ ਦਾ। 4 ਲੱਖ ਰੁਪਈਆ ਇਹਨਾਂ ਨੇ ਸਾਨੂੰ ਤਿੰਨੇ ਜਣਿਆਂ ਨੇ, 2 ਲੱਖ ਰੁਪਈਆ ਦੋਦੜਾ ਪਰਿਵਾਰ ਨੇ, 1 ਲੱਖ ਰੁਪਈਆ ਜੋਤੀ ਕੋਟਸਪਿਨ ਵਾਲਿਆਂ ਨੇ, 1 ਲੱਖ ਰੁਪਈਆ ਮੋਹਨ ਲਾਲ ਧਨੇਠੇ ਵਾਲੇ ਦੀ ਯਾਦ 'ਚ ਰਿਸ਼ੀ ਜੀ ਤੇ ਵਿਜੇ ਜੀ ਨੇ ਦਿੱਤਾ। ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵੱਡਾ 62 ਕਿਲੋ ਵਾਟ ਦਾ ਨਵਾਂ ਜਨਰੇਟਰ ਦੇ ਕੇ ਸਤੀ ਮੰਦਰ ਧਰਮਸ਼ਾਲਾ ਕੰਪਲੈਕਸ ਨੂੰ ਇਹ ਦਾਨ ਦਿੱਤਾ ਗਿਆ। ਅਸੀਂ ਉਹਨਾਂ ਦਾ, ਉਹਨਾਂ ਦੇ ਪਰਿਵਾਰਾਂ ਦਾ ਧੰਨਵਾਦ ਕਰਦੇ ਹਾਂ ਤੇ ਸ਼ਹਿਰ ਨਿਵਾਸੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਇਹ ਧਰਮਸ਼ਾਲਾ ਬਣੀ ਹੋਈ ਹੈ, ਇਹਦੇ ਅੰਦਰ 100-200 ਕਾਰ ਖੜ੍ਹਨ ਦੀ ਜਗ੍ਹਾ, 5-700 ਸਕੂਟਰ ਖੜ੍ਹਨ ਦੀ ਪਾਰਕਿੰਗ ਹੈ। ਹਰ ਚੀਜ਼ ਉਰੇ ਫ੍ਰੀ ਹੈ, ਕੋਈ ਕਿਰਾਇਆ ਨਹੀਂ, ਕੋਈ ਭਾੜਾ ਨਹੀਂ। ਕਿਸੇ ਵੀ ਧਰਮਸ਼ਾਲਾ 'ਚ 62 ਕਿਲੋ ਵਾਟ ਦੇ ਜਨਰੇਟਰ ਦੀ, ਜਿਹੜਾ ਕਿ ਸਾਇਲੈਂਟ ਜਨਰੇਟਰ ਹੈ, ਇਹ ਜਿਹੜੀ ਸੁਵਿਧਾ ਹੈ ਕੱਲੀ ਸਤੀ ਮੰਦਰ 'ਚ ਹੈ, ਜਿਹਦਾ ਕਿ ਤੇਲ ਪਾਓ ਤੇ ਚਲਾ ਲਓ। ਇਹ ਸਾਡੀ ਮੈਨੇਜਮੈਂਟ ਕਮੇਟੀ ਦਾ ਫੈਸਲਾ ਹੈ। ਏਸੀ ਲੱਗੇ ਹੋਏ ਨੇ, ਏਸੀ ਹਾਲ ਹੈ। ਸਾਰੇ ਸ਼ਹਿਰ ਨਿਵਾਸੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਧਰਮਸ਼ਾਲਾ ਦਾ ਆਪਦਾ ਫਾਇਦਾ ਉਠਾਉਣ, ਖੁਸ਼ੀ ਤੇ ਗਮੀ ਦੇ ਵਿੱਚ ਆ ਰਹੇ ਫੰਕਸ਼ਨ ਕਰਨ, ਜਿਹਦੇ ਵਿੱਚ ਕਿ ਸਾਡੇ ਪ੍ਰਧਾਨ ਪਵਨ ਸ਼ਾਸਤਰੀ ਜੀ ਦਾ, ਸਾਰੀ ਮੈਨੇਜਮੈਂਟ ਕਮੇਟੀ ਦਾ, ਸਾਡੇ ਸੰਜੇ ਜੀ ਜਿਹੜੇ ਜਨਰਲ ਸੈਕਟਰੀ ਨੇ ਉਹਨਾਂ ਦਾ, ਰੁਲਦੂ ਰਾਮ ਜੀ, ਭੀਮ ਸੈਨ ਬਾਂਸਲ ਜੀ, ਸਾਰੇ ਹੀ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਵੱਡਾ ਸਹਿਯੋਗ ਹੈ ਜਿਹੜਾ ਇਹਦੀ ਦੇਖ ਰੇਖ ਕਰਦੇ ਨੇ। ਫੇਰ ਮੈਂ ਇਹ ਤਿੰਨੇ ਪਰਿਵਾਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਨਰੇਟਰ ਦੀ ਦਾਨ ਦੇ ਕੇ ਸੇਵਾ ਨਿਭਾਈ ਹੈ। ਜੈ ਸਤੀ ਮਾਤਾ ਦੀ।
ਕੰਪਲੈਕਸ ਦੇ ਅੰਦਰ, ਜਿਹਦੇ ਅੰਦਰ ਮੰਦਿਰ ਹੈ, ਧਰਮਸ਼ਾਲਾ ਹੈ, ਬ੍ਰਿਧ ਆਸ਼ਰਮ ਹੈ, ਸ਼ਮਸ਼ਾਨ ਘਾਟ ਹੈ, ਇੱਥੇ ਅੱਜ ਕੱਲ੍ਹ ਬਿਜਲੀ ਦੇ ਕਟਾਂ ਨੂੰ ਦੇਖਦੇ ਹੋਏ ਇੱਕ ਵੱਡੇ ਜਨਰੇਟਰ ਦੀ ਲੋੜ ਸੀ। ਸੋ 62 ਕਿਲੋਵਾਟ ਦਾ ਅਸੀਂ ਟਾਟਾ ਕੰਪਨੀ ਦਾ ਜਿਹੜਾ ਜਨਰੇਟਰ ਲੈ ਕੇ ਆਏ ਹਾਂ। ਇਹਦੇ ਵਿੱਚ ਜਿਹੜਾ ਆਰਥਿਕ ਸਹਿਯੋਗ ਹੈ ਉਹ ਲਾਲਾ ਰੌਣਕ ਰਾਮ ਜੀ ਦੋਦੜੇ ਵਾਲੇ ਔਰ ਮਦਨ ਲਾਲ ਜੀ ਜੋਤੀ ਕੋਟਸਪਿਨ ਵਾਲੇ ਅਤੇ ਲਾਲਾ ਮੋਹਨ ਲਾਲ ਜੀ ਤਨੇਠੇ ਵਾਲੇ, ਉਹਨਾਂ ਦੇ ਪਰਿਵਾਰਾਂ ਵੱਲੋਂ ਸਾਨੂੰ ਤਕਰੀਬਨ 4.25 ਲੱਖ ਰੁਪਈਆ ਉਹਨਾਂ ਨੇ ਇੱਥੇ ਆਰਥਿਕ ਸਹਿਯੋਗ ਦਿੱਤਾ। ਸੋ ਮੈਂ ਸਤੀ ਮਾਤਾ ਬ੍ਰਿਧ ਆਸ਼ਰਮ ਕਮੇਟੀ ਵੱਲੋਂ ਇਹਨੇ ਤਿੰਨੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।